ਸਵਾਗਤ ਹੈ ਕਿਸਾਨ ਵੀਰੋ ਤੁਹਾਡਾ ਆਪਣੇ YouTube channel Dhillon Dairy Farm Barnala ਦੇ ਵਿੱਚ। ਸੋ ਜਿਹੜੇ ਕਿਸਾਨ ਵੀਰ ਆਪਣੇ ਇਸ YouTube channel ਤੇ ਵੀਡੀਓ ਪਹਿਲੀ ਵਾਰ ਦੇਖ ਰਹੇ ਆ, ਉਹਨਾਂ ਨੂੰ ਰਿਕਵੈਸਟ ਆ ਕਿ ਆਪਣੇ YouTube channel ਨੂੰ ਸਬਸਕ੍ਰਾਈਬ ਕਰ ਲਿਓ। ਸੋ ਕਿਸੇ ਵੀ ਵੀਰ ਨੇ ਇਦਾਂ ਦੀ ਐਡ ਕਰਵਾਉਣੀ ਹੋਵੇ ਤਾਂ ਆਪਣਾ ਨੰਬਰ ਹੈ 8427019817। ਸੋ ਅੱਜ ਦੀ ਵੀਡੀਓ ਵਿੱਚ ਚਾਰ ਗੱਭਣ ਵਹਿੜਾਂ ਦਿਖਾਵਾਂਗੇ ਤੇ ਜਿੰਦ ਜਾਨ ਵਾਲੀਆਂ, ਬਰੀਡ ਕੁਆਲਿਟੀ ਪੂਰੀ ਫੁੱਲ ਆ, ਪਿਓਰ HF ਦੀਆਂ ਵਹਿੜਾਂ ਵਿਕਾਊ ਆ। ਡਿਟੇਲ ਵੀਰ ਤੋਂ ਪੁੱਛਦੇ ਆਓਗੇ। ਸਤਿ ਸ਼੍ਰੀ ਅਕਾਲ ਬਾਈ ਜੀ।
ਸਤਿ ਸ੍ਰੀ ਅਕਾਲ ਬਾਈ।
ਹਾਂਜੀ, ਨਾਮ ਐਡਰੈਸ ਦੱਸੋ ਜੀ ਆਪਣਾ।
ਨਾਮ ਬਲਵਿੰਦਰ ਸਿੰਘ, ਪਿੰਡ majuka,
ਜ਼ਿਲ੍ਹਾ ਬਰਨਾਲਾ ਆ ਗਿਆ।
ਜ਼ਿਲ੍ਹਾ ਬਰਨਾਲਾ ਆ ਗਿਆ।
ਤੇ ਮੋਬਾਈਲ ਨੰਬਰ ਆਪਣਾ ਜੀ?
ਮੋਬਾਈਲ ਨੰਬਰ 99154 67563।
99153 99154
54। 99154, ਹਾਂ, 67500 63।
67563। ਜਿਹੜੀ ਪਹਿਲੇ ਨੰਬਰ ਤੇ ਆਪਾਂ ਵੱਡੀ ਵੱਛੀ ਦੇਖੀ ਜਾਂਦੇ ਕਿ ਕਿਹੜਾ ਸੂਆ ਸੂੰਦੀ ਹੈ?
ਇਹ ਪਹਿਲੇ ਸੂਏ ਸੂਗੀ ਬਾਈ।
ਦੰਦੋਂ ਕਿਵੇਂ ਆ?
ਹਾਂ, ਦੰਦੋਂ ਦੁੱਗ ਦੇ ਦੰਦ ਚੱਕੇ, ਆਪਾਂ ਪੱਟ ਕੇ ਵੀ ਦਿਖਾ ਦਿੰਦੇ ਹਾਂ।
ਠੀਕ ਹੈ।
ਬਹੁਤ ਰਿਕਾਰਡ ਵਾਲੀ ਵੱਛੀ ਆ, ਫਾਰਮ ਦੀ ਵੱਛੀ ਆ। ਤੇ ਇੱਕ ਮਾੜੇ ਦੰਦ ਚੈੱਕ ਕਰਾ ਦਈਏ ਵੀ।
ਸੋ ਦੁੱਗ ਦੇ ਦੰਦ ਹਜੇ ਕੱਢਦੀ ਹੋਈ ਆ ਹਨਾ?
ਦੁੱਗ ਦੇ ਚੱਕ ਲੈ ਹਟ ਉੱਤੇ ਹਟ।
ਸੋ ਦੰਦ ਆਪਾਂ ਪੱਟ ਕੇ ਦਿਖਾ ਦਿੰਨੇ ਆ।
ਚਲੋ ਮੜਾ ਥੱਲੇ ਨੂੰ ਕਰ।
ਵਾ ਠੀਕ ਆ, ਦੰਦ ਕੱਢਦੀ ਆ ਦੁੱਗ ਦੇ ਹਨਾ?
ਹਾਂ, ਦੁੱਗ ਦੇ।
ਕਿਹੜੇ ਸੀਮਨ ਦੀ ਆਪ ਆ ਜੀ ਇਹ?
ਇਹ ਆਪ ਤਾਂ ਹੈਗੀ 40 116 ਦੀ।
ਠੀਕ ਹੈ।
40 116 ਦੀ ਤੇ ਆ ਦੱਸੀ ਦੂਜਾ ਜਿਹੜਾ ਭਰਿਆ ਹੋਇਆ ਇਹਦੇ ਟੀਕਾ।
ਕਿਹੜਾ ਲੱਗਿਆ?
ਸਟਨਰ ਲੱਗਿਆ ਇਹਦੇ।
ਸਟਨਰ। ਸੋ ਅੱਗੇ ਸਟਨਰ ਦਾ ਇਹਦੇ ਸੀਮਨ ਲੱਗਿਆ ਹੋਇਆ।
ਹਾਂ, 8 ਨੂੰ ਤੇ 9 ਤਰੀਕ ਨੂੰ ਦਿਨ ਪੂਰੇ ਆ। ਵੱਛੀ ਦੁੱਧ 30 ਤੋਂ ਬਾਹਰ ਕੱਢਣ ਵਾਲੀ।
ਸੋ ਪਹਿਲੇ ਸੂਏ 30 ਕਿਲੋ ਤੋਂ ਪਾਰ ਦੁੱਧ ਪਾ ਦੂਗੀ ਤੇ ਕੱਦ ਕਾਠ ਬਹੁਤ ਜ਼ਿਆਦਾ ਆ, ਬਰੀਡ ਕੁਆਲਿਟੀ ਪੂਰੀ ਓਕੇ ਆ, ਜਿੰਦ ਜਾਨ ਆ ਪੂਰੀ, ਰਾਜੀ ਸੰਮੀ ਬੜੀ ਵੀ, ਮੂੰਹੋਂ ਦੋ ਦੰਦ ਆ ਤੇ ਕੱਦ ਕਾਠ ਜਿੰਨਾ ਗੱਲਾਂ ਕਰ ਲਈ ਉਨੇ ਥੋੜਾ, ਫੁੱਲ ਵੱਡਾ ਸਾਈਜ਼ ਆ ਜਿਹਨੂੰ ਕਹਿੰਦੇ ਆ।
ਹਾਂ, ਬਹੁਤ
ਕੋਈ ਵੀਰ ਕੋਲੇ ਆ ਕੇ ਤਾਂ ਕਹਿ ਨਹੀਂ ਸਕਦਾ ਕਿ ਬੈੜ ਛੋਟੀ ਨਿਕਲ ਗਈ, ਪੂਰਾ ਫੁੱਲ
ਬਰੀਡ ਵੀ ਤੇ ਸਿਰਾ ਹੀ ਆ।
ਵੱਡੇ ਸਾਈਜ਼ ਦੇ ਵਿੱਚ, ਮੂੰਹੋਂ ਦੋ ਦੰਦ, ਪਹਿਲੇ ਸੂਏ 30 ਕਿਲੋ ਤੋਂ ਪਾਰ ਇਹਨੇ ਦੁੱਧ ਪਾ ਦੇਣਾ। ਤੇ ਜਿਹੜਾ ਸੀਮਨ ਲੱਗਿਆ ਉਹ ਵੀ ਬਾਈਆਂ ਨੇ ਦੱਸਿਆ ਤੇ ਅੱਗੇ ਜਿਹੜਾ ਲੱਗਿਆ ਉਹ ਵੀ ਸਾਰਾ ਕਨਫਰਮ ਆ।
ਹਾਂ, ਆਪ 40 116 ਦੀ।
ਠੀਕ ਹੈ, 40 116 ਦੀ ਆਪ ਆ। ਤੇ ਬਾਕੀ ਥਣ ਹਵਾਨਾ ਦੇਖੋ ਨੇੜੇ ਤੋਂ, ਚਾਰੇ ਨਿਖੜਵੇਂ ਸਾਫ ਸੁਥਰੇ ਵਿੱਥੀ ਤੇ। ਤੇ ਇਹਦਾ ਮੁੱਲ ਬਾਈ ਜੀ ਆਪਾਂ ਕੀ ਰੱਖਿਆ?
ਇਹਦਾ ਮੁੱਲ 1.5 ਲੱਖ ਰੁਪਇਆ ਲੈਣ ਦਾ।
ਗੁੰਜਾਇਸ਼ ਹੋ ਜੀ ਮਾੜੀ ਮੋਟੀ?
ਹਾਂ, ਮੌਕੇ ਤੇ ਮਾਣ ਤਾਣ ਦਾ ਫਿਰ ਹੋਊਗਾ ਹੀ ਹਨਾ, ਕੋਈ ਸੌਦਾ ਚੱਲੂ।
ਠੀਕ ਹੈ। ਸੋ 1.5 ਲੱਖ ਦੇ ਵਿੱਚੋਂ ਮਾਣ ਤਾਣ ਹੋ ਜੂ। ਪਲੂਣ ਪਹਿਲਾ ਸੂਆ ਸੂੰਦੀ ਪਈ ਹੈ। ਹੁਣ
ਆਹ ਬੈੜਾ ਦੂਜਾ ਸੂਆ।
ਇਹ ਦੂਜਾ ਸੂਆ,
ਇਹਨੇ ਪਲੂਣ ਨੇ 27 28 ਕਿਲੋ ਦੁੱਧ ਪਾਇਆ।
ਪਲੂਣ ਨੇ 27 28 ਕਿਲੋ ਨੇ ਦੁੱਧ ਪਾਤਾ।
ਹਾਂ,
ਇਹ ਦੰਦੋਂ ਜਵਾਨ ਆ?
ਇਹ ਸਿੱਗੀ ਆ।
ਠੀਕ ਹੈ, ਸਿੱਗੀ ਹੈ ਦੰਦੋਂ। ਇਹ ਦਿਨ ਕਿੰਨੇ ਕੱਢਦੀ ਹੈ ਜੀ?
ਇਹ ਵੀ ਬਸ 5-4 ਦਿਨ,
5-4 ਕੁ ਦਿਨ ਸੂਣ ਚ ਬਾਕੀ।
8 ਕੁ ਤਰੀਕ ਤਾਈਂ ਹਨਾ।
ਇਹਦੇ ਸੀਮਨ ਕਿਹੜਾ ਲੱਗਿਆ?
ਇਹਦੇ ਜੀਵਨ ਦੱਸਿਆ ਹੈ।
ਇਹਦੇ ਰਮਾਡਾ ਲੱਗਿਆ, ਰਮਾਡਾ।
ਇਹਦੇ ਰਮਾਡਾ ਦਾ ਸੀਮਨ ਲੱਗਿਆ ਹੋਇਆ। ਤੇ ਆਪ ਕਿਹੜੇ ਦੇ?
ਆਪ ਇਹ ਦੂਜੇ ਸੂਏ, ਆਪ ਇਹਦਾ ਰਿਕਾਰਡ ਨਹੀਂ ਆਪਾਂ ਨੂੰ ਦਿੱਤਾ ਮਾਲਕਾਂ ਨੇ, ਨਹੀਂ ਆਪਾਂ।
ਠੀਕ ਹੈ, ਅੱਗੇ ਰਮਾਡਾ ਦੇ ਇਹਦੇ ਸੀਮਨ ਲੱਗਿਆ ਹੋਇਆ। ਸੋ ਕੱਦ ਕਾਠ ਵਗੈਰਾ ਵੱਛੀ ਦਾ ਬਹੁਤ ਚੰਗਾ, ਪੂਰੇ ਫੁੱਲ ਵੱਡੇ ਸਾਈਜ਼ ਦੇ ਵਿੱਚ ਆ, ਜਿੰਦ ਜਾਨ, ਬਰੀਡ ਕੁਆਲਿਟੀ ਪੂਰੀ ਓਕੇ।
ਦੁੱਧ ਇਹ ਵੀ 30 ਵੜ ਦੂ ਸੌ।
ਠੀਕ ਹੈ, ਤੇ ਬਾਕੀ ਥਣ ਜਮਾ ਹੱਥੀਂ ਚਵਾਈ ਵਾਲਾ ਹਨਾ?
ਹਾਂ, ਇਹ ਵੀ ਗੱਲ ਸਹੀ ਆ।
ਚਾਹੇ ਮਸ਼ੀਨੀ ਚਵਾਈ ਕਰ ਲਈਏ, ਦੋਨੇ ਟਾਈਪ ਦਾ ਥਣ ਲੱਗਿਆ ਵਾ। ਲੇਵਾ ਦੇਖੋ ਬੈਕ ਸਾਈਡ ਤੋਂ ਇਹਦਾ ਪੂਰਾ ਸੋਹਣਾ ਸਾਫ ਸੁਥਰਾ, ਜਿੰਦ ਜਾਨ ਬਹੁਤ ਆ, ਪੂਰੀ ਬਰੀਡ ਕੁਆਲਿਟੀ ਆ ਬੈਡ ਦੇ ਵਿੱਚ।
ਦੁੱਧ ਦਾ ਖਣੀ ਇਹ 35 ਕਰਦੇ, 30 ਕਹਿ ਕੇ ਦੇਵਾਂਗੇ ਦੁੱਧ ਦਾ ਤਾਂ।
ਠੀਕ ਹੈ, ਕਿਉਂਕਿ ਮੌਸਮ ਗਰਮੀ ਦਾ ਹਨਾ।
ਹਾਂ, ਗੱਲ ਸਹੀ ਆ, ਦੁੱਧ ਆਪਣੀ ਉਹ ਵੀ ਬੱਚੀ 40 ਵਾਲੀ ਆ ਕਲੂਣ ਦੀ, ਇਹ ਵੀ 40 ਵਾਲੀ ਆ, ਗੱਲ ਕਰ ਗਰਮੀ ਕਰਕੇ ਹੁਣ।
ਠੀਕ ਹੈ, ਠੀਕ ਹੈ। ਇਹਦਾ ਰੇਟ ਕੀ ਰੱਖਿਆ ਆਪਾਂ?
ਇਹਦਾ 140।
ਸੋ ਇਹਦਾ 1,40,000 ਰੁਪਇਆ ਕੀਮਤ ਆ, ਬਾਕੀ ਮੌਕੇ ਤੇ ਗੁੰਜਾਇਸ਼ ਹੋਊ। ਜਿੰਦ ਜਾਨ ਬਹੁਤ ਆ ਤੇ ਬਰੀਡ ਕੁਆਲਿਟੀ ਵੱਡੀ ਵੱਡੀ ਪੂਰੀ ਫੁੱਲ ਆ, ਸਾਈਜ਼ ਵਗੈਰਾ ਪੂਰਾ ਓਕੇ ਆ। ਦੂਸਰਾ ਸੂਆ ਸੂਣ ਨੂੰ 5-4 ਕੁ ਦਿਨ ਇਹਦੇ ਬਾਕੀ ਪਏ ਆ। ਥਣ ਲੇਵਾ ਦੇਖੋ ਨੇੜ ਤੋਂ, ਪੂਰਾ ਸੋਹਣਾ ਸਾਫ ਸੁਥਰਾ, ਚੰਗੀ ਵਿੱਥੀ ਦੇ ਚਾਰੇ ਥਣ ਲੱਗੇ ਆ। ਤੇ ਅੱਗੇ ਦੇਖਦਾ ਤੀਜੇ ਨੰਬਰ ਤੇ ਬੱਚੀ ਆਪਾਂ ਜਿਹੜੀ,
ਆਹ ਬੱਚੀ ਕੱਲ ਸੂਈ ਆ, ਕਲੂਣ ਬੱਚੀ ਆ, ਕੱਲ ਸੁਬਾਹ ਸੂਈ ਆ।
ਬੱਚਾ ਇਹਨੇ ਕੀ ਦੇਦਾ?
ਬੱਚਾ ਬੱਚੀ ਆ ਇਹਦੇ।
ਇਹਦੇ ਪਿੱਛੇ ਉਹ ਬੱਚੀ ਬੈਠੀ ਹੈ ਨਾ,
ਬੱਚੀ ਇੱਥੇ ਬੰਨਦੇ ਉਹਨੇ। ਹਾਂ, ਇਹਦੇ ਪਿੱਛੇ ਬੱਚੀ ਮੂਹਰੇ ਕਰ।
ਪਲੂਣ ਪਹਿਲਾ ਸੂਆ।
ਹਾਂ, ਸੀਲ ਠੰਡੀ ਆ।
ਇਹ ਦੰਦੋਂ ਕਿਵੇਂ ਆ ਜੀ?
ਇਹ ਚੌਕ ਦੇ ਚੱਕ ਲਏ ਨੇ।
ਠੀਕ ਹੈ, ਬੋਲੇ ਸਾਫ ਕਰਤੀ।
ਹਾਂ, ਜਮਾਂ ਨਿਚੋੜਤੀ, ਕੱਲ ਵੀ ਦੋ ਚਵਾਈਆਂ ਕਰਤੀਆਂ, ਅੱਜ ਵੀ।
ਠੀਕ ਹੈ,
ਯਾਨੀ 20 ਕਿਲੋ ਦੁੱਧ ਇਹ ਵੀ ਕੱਢ ਦੂ ਹਨਾ।
ਅੰਦਾਜ਼ਾ 12-13 ਸਟਾਰਟਿੰਗ ਹੈਗੀ ਬੋਲੇ ਦੀ।
ਹਾਂ, 12-13 ਕਿਲੋ ਹੈਗਾ, 12 ਕਿਲੋ ਹੋਊ ਪੱਕਾ।
ਠੀਕ ਹੈ, ਪਿੱਛੇ ਇਹਦੇ ਬੱਚੀ ਹੈ ਹਨਾ।
ਕਰਕੇ ਇਹਦੇ ਪਿੱਛੇ ਬੱਚੀ ਆ ਬਹੁਤ।
ਸੋ ਵੀਰੋ ਬੱਚਾ ਦੇਖੋ, ਇਹਦੇ ਪਿੱਛੇ ਫੀਮੇਲ ਕਾਫ ਬੱਚੀ ਬਹੁਤ ਪਿਆਰੀ ਆ, ਨਾੜੂਆਂ ਨਾਲ ਆ ਤੇ ਜੇਰ ਵਗੈਰਾ ਜਮਾ ਡਨ ਆ ਜੀ।
ਹਾਂ, ਓਕੇ ਆ ਜੀ ਵਗੈਰਾ।
ਤੇ 20 ਕਿਲੋ ਦੁੱਧ ਮੰਨ ਕੇ ਲੈ ਲੈ ਤੇ ਬੰਦਾ, ਭਾਅ ਇਹਦਾ ਕੀ ਰਹੂ?
ਗੱਲ ਸਹੀ ਹੈ। ਇਹ ਮੁੱਲ 85 ਆ, ਬਸ ਅੱਛੀ ਦੇ ਦਿਆਂਗੇ।
80,000 ਦੀ।
ਹਾਂ,
ਕੱਦ ਕਾਠ ਤੇ ਤੋਰਾ ਤਾਰਾ ਓਕੇ ਬਿਲਕੁਲ।
ਤੋਰਦੇ ਉਹਨੇ ਹੋਰ ਕੀ।
ਸੋ ਵੀਰੋ ਕੱਦ ਕਾਠ ਜਿੰਦ ਜਾਨ ਦੇਖੋ, 80,000 ਦੀ, ਪਿੱਛੇ ਇਹਦੇ ਬੱਚੇ ਫੀਮੇਲ ਕਾਫ ਤੇ ਬੌਲੇ ਤੋਂ ਬਿਲਕੁਲ ਸਾਫ ਆ, ਨਿਚੋੜੀ ਵੇ ਜਮਾ। ਇਹਦਾ ਉਹ ਜਿਵੇਂ ਦੋ ਦੋ ਤਿੰਨ ਤਿੰਨ ਵਾਰੀ ਚਵਾਈਆਂ ਕਰਨੇ ਪੈਂਦੇ ਉਹ ਸਿਸਟਮ ਆ, ਤੇ ਜਿੰਨੀ ਆਪਾਂ ਸਾਫ ਕਰਾਂਗੇ ਉਨੀ ਬਣਦੀ ਆ।
ਗੱਲ ਸਹੀ ਆ, ਪਲੂਣ ਦਾ ਤਾਂ ਆਪਾਂ ਛੱਡਦੇ ਨਹੀਂ।
ਸੋ ਦੇਖੋ ਜਿੰਦ ਜਾਨ ਬਹੁਤ ਆ, 80,000 ਰੁਪਏ ਦੀ ਤੀਜੇ ਨੰਬਰ ਵਾਲੀ ਵੈੜ, ਪਲੂਣ ਪਹਿਲਾ ਸੂਆ, ਸੂਈ ਸਵਾਈ ਜਮਾ, ਪਿੱਛੇ ਬੱਚੀ, ਜੇਰ ਵਗੈਰਾ ਧਾਰ ਵਗੈਰਾ ਸਾਰਾ ਕੰਮ ਡਨ।
ਚਵਾਈ ਬਹੁਤ ਚੰਗੀ
ਅੱਗੇ ਜਿਹੜੀ ਚੌਥੇ ਨੰਬਰ ਤੇ ਬੱਚੀ ਦੇਖੀ ਨੇ, ਕੈ ਦਿਨ ਲੈਂਦੀ ਆ?
ਇਹ ਲੈ ਜੂ ਬਾਹਰ ਤਾਂ
10 ਦਿਨ ਇਹਦੇ ਸੂਣ ਚ ਬਾਕੀ ਪਏ ਆ, ਪਹਿਲਾ ਸੂਆ।
ਪਹਿਲਾ ਸੂਆ।
ਇਹ ਦੰਦੋਂ ਕਿਵੇਂ ਆ ਜੀ?
ਇਹ ਚੌਕੀ ਆ ਮੇਰੇ ਹਿਸਾਬ ਨਾਲ।
ਇਹ ਚੌਗੀ ਹੈ ਦੰਦੋਂ, ਬਾਕੀ ਆਪਾਂ ਕਨਫਰਮ ਕੀਤੇ ਕੋਈ ਨਹੀਂ। ਇਹ ਕਿੰਨਾ ਦੁੱਧ ਮੰਨ ਕੇ ਲੈਵੇ ਬੰਦਾ ਇਹਨੂੰ ਜੀ?
ਤਿਆਰ ਹੋ ਕੇ ਤਾਂ ਜਾਣੀ ਮੱਛੀ ਕਹਿੰਦੀ ਆ ਵੀ 20 ਕਿਲੋ ਹਨਾ, ਹੁਣ ਐ ਲੱਗਦਾ ਵੀ ਦੇਣਾ ਨਹੀਂ, ਪਰ ਮੱਛੀ ਭਲੀ ਵੀ ਬਹੁਤ, 18-20 ਕਿਲੋ ਕੱਢ ਦੂ।
ਠੀਕ ਹੈ, ਠੀਕ ਹੈ। ਇਹਦਾ ਭਾਅ ਕੀ ਹੈ?
ਇਹ ਬਸ 65,000 ਦੀ ਦੇ ਦੇ।
ਇਹ ਆਪਾਂ 65,000 ਦੇ ਦਾਂਗੇ।
ਹਾਂ,
ਸੋ 65,000 ਦੀ ਇਹ ਬੱਚੀ ਦੇ ਦਾਂਗੇ।
ਪਹਿਲਾ ਸੂਆ ਬਸ।
ਠੀਕ ਹੈ, ਤੇ ਚੰਗੀ ਰਾਜੀ ਸੰਮੀ ਬੜੀ ਹੈ ਹਨਾ।
ਕੀ ਟੱਪੀ ਆ। ਹਾਂ, ਸਾਰਾ ਕੁਝ।
ਸੋ ਠੰਡੀ ਵਗੈਰਾ ਦੇਖੋ ਪੂਰੀ ਓਕੇ ਆ, ਰਾਜੀ ਸੰਮੀ ਪਲੀ ਵੀ। ਸੋ ਚਾਰ ਦਿਖਾ ਦਿਆਂ, ਤਿੰਨ ਗੱਬਣਾ ਇੱਕ ਸੂਈ ਵੀ। ਨੰਬਰ ਬੋਲੇ ਦੁਬਾਰੇ ਆਪਣਾ ਜੀ।
99154 67563।
ਸੋ ਪਿੰਡ majuka, ਜ਼ਿਲ੍ਹਾ ਬਰਨਾਲਾ। ਕਿਸੇ ਵੀਰ ਦੇ ਕੋਈ ਵੀ ਨਗ ਪਸੰਦ ਹੋਵੇ ਇਸ ਨੰਬਰ ਤੇ ਸੰਪਰਕ ਕਰਕੇ ਖਰੀਦਦਾਰੀ ਕਰ ਸਕਦੇ ਹੋ। ਵੀਡੀਓ ਦੇਖਣ ਲਈ ਸਭ ਦਾ ਤਹਿ ਦਿਲੋਂ ਧੰਨਵਾਦ। ਜਲਦ।